ਬੜਾ ਖਤਰਨਾਕ ਸੀਨ ਆ ਓਏ। ਵਿੱਚ Udaipur ਦੇ ਵਿੱਚ ਜੋ ਸਿਟੀ ਪੈਲਸ ਆ, ਉਹ ਤੁਹਾਨੂੰ ਦਿਖਾਉਂਦੇ ਆ। ਬਹੁਤ ਵਧੀਆ ਮਹਿਲ ਤੇ ਪੁਰਾਣੇ ਸਟਰਕਚਰ ਦੇ ਬਣਾਵਟ ਬਣੀ ਹੋਈ ਆ, ਕਿਉਂਕਿ ਜੋ ਇੱਥੇ ਦਾ ਰਾਜਾ ਹੋਇਆ Udaipur ਸਿਟੀ ਨੂੰ ਕਿਹਾ ਜਾਂਦਾ Udaipur, ਤਾਂ ਨਾਂ ਜੁੜ ਕੇ Udaipur ਬਣਿਆ। ਇੱਕ ਸਾਈਡ ਤੇ ਸਿਟੀ ਪੈਲਸ, ਦੂਜੇ ਸਾਈਡ ਤੇ ਪਚੋਲਾ ਲੇਕ। ਵਿਊ ਪੂਰਾ ਘੈਂਟ ਹੈ। ਵੈਸੇ ਇਹ ਕਾਫੀ ਮਸ਼ਹੂਰ ਹੈ। ਸਤਿ ਸ਼੍ਰੀ ਅਕਾਲ ਜੀ, ਨਵੇਂ ਬਲੌਗ ਤੇ ਸਾਰਿਆਂ ਦਾ ਸਵਾਗਤ ਹੈ। ਸੋ ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਸੋ ਅੱਜ ਆਪਾਂ ਹੈਗੇ ਸੀ ਝੀਲਾਂ ਦੇ ਸ਼ਹਿਰ Udaipur ਵਿੱਚ। Udaipur ਆਪਾਂ ਸਿਟੀ ਪੈਲਸ ਦੇ ਵਿੱਚ ਆਏ ਹਾਂ, ਤਾਂ ਤੁਸੀਂ ਪਹਿਲਾਂ ਚੈੱਕ ਕਰੋ, ਬਹੁਤ ਸੋਹਣੇ ਗੇਟ ਬਣੇ ਹੋਏ ਨੇ। ਸੋ ਜਿਹੜੀ ਅੰਦਰਲੀ ਟਿਕਟ ਆਪਾਂ ਅੰਦਰ ਮਿਊਜ਼ੀਅਮ ਦੇਖ ਸਕਦੇ ਹਾਂ, 400 ਦੀ ਆ। ਤਾਂ ਜਿਹੜਾ ਬਾਹਰ-ਬਾਹਰ ਦਾ ਵਿਊ ਆ, ਤਾਂ ਆਪਾਂ ਇੱਕ ਲੇਕ ਵੀ ਦੇਖ ਸਕਦੇ ਹਾਂ, ਤਾਂ ਉਹ ਹੈਗੀ ਆ 50 ਕੁ ਰੁਪਈਆਂ ਦੀ ਇੱਕ ਜਾਣੇ ਦੀ ਟਿਕਟ। Udaipur ਦੇ ਵਿੱਚ ਜੋ ਸਿਟੀ ਪੈਲਸ ਆ, ਉਹ ਤੁਹਾਨੂੰ ਦਿਖਾਉਂਦੇ ਆ। ਬਹੁਤ ਵਧੀਆ ਮਹਿਲ ਤੇ ਪੁਰਾਣੇ ਸਟਰਕਚਰ ਦੇ ਬਣਾਵਟ ਬਣੀ ਹੋਈ ਆ, ਕਿਉਂਕਿ ਜੋ ਇੱਥੇ ਦਾ ਰਾਜਾ ਹੋਇਆ Udaipur ਸਿਟੀ ਨੂੰ ਕਿਹਾ ਜਾਂਦਾ Udaipur, ਤਾਂ ਨਾਂ ਜੁੜ ਕੇ Udaipur ਬਣਿਆ। ਸੋ ਇੱਕ ਤੁਹਾਨੂੰ ਗੇਟ ਦਿਖਾਉਂਦੇ ਆ ਜੋ ਹੈ ਤੋਰਨ ਪੋਲ, ਕਿਉਂਕਿ ਜਿਹੜਾ ਪੋਲ ਉਹ ਗੇਟ ਨੂੰ ਕਿਹਾ ਜਾਂਦਾ ਹੈ। ਮੇਨ ਐਂਟਰੀ ਗੇਟ ਆਪਣਾ ਇਹੀ ਆ ਤੋਰਨ ਪੋਲ, ਕਿਉਂਕਿ ਇੱਥੇ ਰਾਜਾ ਉਦੇ ਸਿੰਘ ਹੋਏ ਨੇ, ਤਾਂ ਉਸ ਤੋਂ ਬਾਅਦ ਰਾਜਾ ਪ੍ਰਤਾਪ ਸਿੰਘ ਤੇ ਉਸ ਤੋਂ ਬਾਅਦ 22 ਰਾਜਿਆਂ ਦਾ ਸ਼ਾਸਨ ਵੀ ਹੋਇਆ। ਤਾਂ ਜੋ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਵੀ ਇੱਥੋਂ ਦੇ ਰਾਜਿਆਂ ਦਾ ਜਿਹੜਾ ਮੇਨ ਸਿਸਟਮ ਸੀ ਕਿ ਜਿੰਨਾ ਚਿਰ ਸੂਰਜ ਉਦੈ ਨਹੀਂ ਹੁੰਦਾ ਸੀ, ਉਦੋਂ ਤੱਕ ਇਹ ਖਾਣਾ ਨਹੀਂ ਖਾਂਦੇ ਸੀ। ਇਸ ਮਾਮਲੇ ਦੇ ਵਿੱਚ ਇਹ ਪੂਰੀ ਸਟਰਕਚਰ ਸੀ। ਬਾਕੀ ਆ ਜਾਓ, ਚੱਲਦੇ ਹਾਂ, ਦਿਖਾਉਂਦੇ ਹਾਂ ਤੁਹਾਨੂੰ। ਇਹ ਮੇਨ ਐਂਟਰੀ ਗੇਟ ਆ, ਅੱਗੇ ਅੱਗੇ ਤੁਹਾਨੂੰ ਬਹੁਤ ਕੁਝ ਦੇਖਣ ਨੂੰ ਮਿਲੂ। ਤਾਂ ਜਿਹੜੇ ਇਹਨਾਂ ਦੇ ਗੇਟ ਨੇ ਤੁਸੀਂ ਦੇਖ ਸਕਦੇ ਹੋ, ਪੁਰਾਣੀ ਲੱਕੜ ਦੇ ਤਾਂ ਹੋਣੇ ਹੀ ਹੋਣੇ ਨੇ ਜਦੋਂ ਪੁਰਾਣੇ ਗੇਟ ਨੇ, ਪਰ ਇਹਨਾਂ ਦੇ ਗੇਟਾਂ ਦਾ ਸਿਸਟਮ ਇਹ ਹੁੰਦਾ ਸੀ ਵੀ ਗੇਟਾਂ ਦੇ ਸਾਹਮਣੇ ਇਹਨਾਂ ਦੇ ਤਿੱਖੇ ਤੀਰ ਜੇ ਲਾਜ਼ਮੀ ਲੱਗੇ ਹੋਣੇ ਨੇ ਦੋਨਾਂ ਪਾਸੇ, ਵੀ ਤਾਂ ਜੋ ਜੇ ਕੋਈ ਸ਼ਤਰੂ ਆਵੇ ਤਾਂ ਉਹ ਛੇਤੀ ਗੇਟ ਨਾ ਤੋੜ ਸਕੇ। ਅੱਗੇ ਰਾਜੇ ਹਾਥੀਆਂ ਤੇ ਆਉਂਦੇ ਸੀ, ਤਾਂ ਕਰਕੇ ਵੱਡੇ ਵੱਡੇ ਗੇਟ ਰੱਖੇ ਗਏ ਨੇ। ਬਾਕੀ ਅੰਦਰ ਭੀੜ ਬਹੁਤ ਆ, ਦੇਖਣ ਵਾਲੀਆਂ ਚੀਜ਼ਾਂ ਦੇਖ ਸਕਦੇ ਹੋ, ਪੁਰਾਣੀ ਮੀਨਾਕਾਰੀ, ਚਿੱਤਰਕਾਰੀ, ਕਾਫੀ ਇਕੱਠ ਹੁਣ ਸਾਜ ਤੇ ਗਾਈਡ ਲੈਣਾ ਹੋਊ ਤਾਂ ਤੁਸੀਂ ਲਿਓ ਜਿਹਦੇ I card ਹੋਊ ਪਾਇਆ ਹੁੰਦਾ, ਕਿਉਂਕਿ ਅਸੀਂ ਕੱਲ ਫਸ ਗਏ ਚਿਤੌੜਗੜ੍ਹ ਕਿਲੇ ਦੇ ਵਿੱਚ। ਗਾਈਡ ਲੈ ਤਾਂ ਲਿਆ ਪਰ ਉਹਨੇ ਸਾਨੂੰ ਪੱਲੇ ਕੁਛ ਨਹੀਂ ਪਾਇਆ, ਸੋ ਤਾਂ ਕਰਕੇ ਥੋੜਾ ਜਿਹਾ ਔਖਾ ਲੱਗਿਆ ਉੱਥੇ। ਇਸ ਮਹਿਲ ਦੇ ਵਿੱਚ ਆਪਾਂ ਨੂੰ ਕਾਫੀ ਵੱਡੇ ਵੱਡੇ ਦਰਵਾਜ਼ੇ ਦੇਖਣ ਨੂੰ ਮਿਲਣਗੇ। ਵੱਡੇ ਦਰਵਾਜ਼ੇ ਦਾ ਮਤਲਬ ਕਿ ਜਦੋਂ ਰਾਜਾ ਆਉਂਦਾ ਜਾਂਦਾ ਸੀ ਤਾਂ ਇੱਥੋਂ ਦੀ ਹਾਥੀ ਕ੍ਰਾਸ ਹੁੰਦਾ ਸੀ। ਤਾਂ ਅੰਦਰ ਜਾ ਕੇ ਆਪਾਂ ਨੂੰ ਛੋਟੇ ਛੋਟੇ ਦਰਵਾਜ਼ੇ ਮਿਲਣਗੇ। ਛੋਟੇ ਛੋਟੇ ਦਰਵਾਜ਼ਿਆਂ ਦਾ ਕਾਰਨ ਇਹੀ ਹੈ, ਰਾਜਾ ਆ ਕੇ ਹਮਲਾ ਕਰਦਾ ਤਾਂ ਉਹ ਸਾਰੇ ਇੱਕ ਟਾਈਮ ਦੇ ਵਿੱਚ ਸਾਰੇ ਅੰਦਰ ਨਾ ਜਾ ਸਕਣ, ਤਾਂ ਹੌਲੀ ਹੌਲੀ ਜਾ ਸਕਣ, ਤਾਂ ਜੋ ਇਹ ਰਹਿਣ ਵਾਲੇ ਰਾਜੇ ਨੂੰ ਕੋਈ ਕਿਸੇ ਤਰ੍ਹਾਂ ਦੀ ਦਿੱਕਤ ਨਾ ਆਵੇ, ਤਾਂ ਵੀ ਸ਼ਤਰੂ ਇੱਕੋ ਲਖਤ ਅੰਦਰ ਨਾ ਵੜਨ। ਤਾਂ ਇੱਥੋਂ ਦਾ ਇਹ ਇਤਿਹਾਸ ਆ। ਬਾਕੀ ਤੁਹਾਨੂੰ ਦਿਖਾਉਂਦੇ ਆ ਬਹੁਤ ਸੋਹਣੇ ਸੋਹਣੇ ਡਿਜ਼ਾਈਨ, ਮੀਨਾਕਾਰੀ। ਇੱਧਰ ਹਾਥੀ ਦਿਖਾ ਦੇ।
ਲੈ ਵੀ ਜੇ ਇੱਥੇ ਤੁਸੀਂ ਗਾਈਡ ਲੈਣਾ ਹੋਊ ਤਾਂ ਤੁਹਾਨੂੰ 500 ਦੇ ਵਿੱਚ ਗਾਈਡ ਬਹੁਤ ਵਿਸਤਾਰ ਦੇ ਵਿੱਚ ਸਮਝਾ ਸਕਦੇ ਨੇ। ਮਹਾਰਾਜਾ ਉਦੇ ਸਿੰਘ, ਮਹਾਰਾਣਾ ਪ੍ਰਤਾਪ ਸਿੰਘ ਦਾ ਇਤਿਹਾਸ ਲਿਖਿਆ ਹੋਇਆ ਹੈ ਵੀ ਉਹਨਾਂ ਨੇ ਆਪਣੇ ਸਿਟੀ ਪੈਲਸ ਦੀ ਨੀਂਹ ਰੱਖੀ ਸੀ। ਸੋ ਜੋ ਜਿਹੜੀ ਇੱਥੇ ਪਿਚੋਲਾ ਲੇਕ ਆ ਤਾਂ ਉਹਦਾ ਵੀ ਨਿਰਮਾਣ ਮਹਾਰਾਜਾ ਉਦੇ ਸਿੰਘ ਨੇ ਕਰਵਾਇਆ ਸੀ, ਮਹਾਰਾਣਾ ਪ੍ਰਤਾਪ ਸਿੰਘ। ਤੇ 1572 ਤੋਂ 1597 ਤੱਕ ਆ ਜਿਹੜੇ ਯੁੱਧ ਹੋਏ ਨੇ, ਤੁਸੀਂ ਦੇਖ ਸਕਦੇ ਹੋ। ਇਹ ਸਾਰਾ ਉਸ ਟਾਈਮ ਦਾ ਜੋ ਯੁੱਧ ਮਹਾਰਾਣਾ ਪ੍ਰਤਾਪ, ਅਮੇਰ ਕੇ ਕੁਰਬ, ਮਾਨ ਸਿੰਘ, ਉਹਨਾਂ ਦਾ ਜਿਹੜਾ ਯੁੱਧ ਹੋਇਆ ਸੀ ਉਹਦਾ ਸਾਰਾ ਇਤਿਹਾਸ ਇੱਥੇ ਲਿਖਿਆ ਹੋਇਆ ਹੈ। ਤਾਂ ਕਾਫੀ ਰਾਜੇ ਹੋਏ ਨੇ, ਪਹਿਲਾਂ ਦੱਸਿਆ ਆਪਾਂ ਵੀ 22 ਰਾਜਿਆਂ ਦਾ ਸ਼ਾਸਨ ਹੋਇਆ ਸੀ ਇੱਥੇ। ਆਪਾਂ ਅੰਦਰ ਵੀ ਜਾ ਕੇ ਦੇਖ ਸਕਦੇ ਹਾਂ ਕਿਉਂਕਿ ਉੱਥੇ 400 ਰੁਪਏ ਦੀ ਟਿਕਟ ਲੱਗਦੀ ਆ। ਸੋ ਅੰਦਰ ਫੋਟੋਗ੍ਰਾਫੀ ਸ਼ਾਇਦ ਅਲਾਉਡ ਨਾ ਹੋਵੇ। ਫਿਰ ਆਪਾਂ ਕਰਨ ਵੀ ਕੀ ਜਾਣਾ, ਤਾਂ ਤੁਹਾਨੂੰ ਬਾਹਰ ਜਿਹੜੀ ਪਿਚੋਲਾ ਲੇਕ ਆ ਤਾਂ ਬਾਹਰੇ ਲੇਕ ਦੇ ਵਿਊ ਦਿਖਾਉਂਦੇ ਆ। ਇੱਕ ਤੁਹਾਨੂੰ ਬਾਹਰਲਾ ਵਿਊ ਦਿਖਾ ਦਿੰਦੇ ਆਪਾਂ। ਵਾਓ, ਕਿੰਨਾ ਤਕੜਾ ਮਹਿਲ ਹੋਊ ਯਾਰ, ਹਨਾ? ਕਿੱਥੇ ਰਾਜਿਆਂ ਨੂੰ ਕਿੱਥੇ ਕੋਈ ਦੱਬ ਸਕਦਾ ਸੀ। ਆ ਜਾ। ਸਿਟੀ ਪੈਲਸ ਇੰਨੇ ਉੱਚੇ ਥਾਵੇਂ ਬਣਿਆ ਹੋਇਆ ਕਿ ਜੋ ਨੀਚੇ Udaipur ਸਿਟੀ ਬਸੀ ਹੋਈ ਹੈ ਤਾਂ ਆਪਾਂ ਉਹ ਸਾਰੀ ਦੇਖ ਸਕਦੇ ਹਾਂ। ਰਾਜਾ ਉੱਪਰੋਂ ਸਾਰੀ ਸਿਟੀ ਤੇ ਨਿਗਰਾਨੀ ਰੱਖ ਸਕਦਾ ਸੀ। ਬਾਕੀ ਇੱਧਰ ਇੱਕ ਰਾਈਡ ਵੀ ਲੈ ਸਕਦੇ ਆ, ਤੁਸੀਂ ਦੇਖ ਸਕਦੇ ਹੋ, ਥੋੜੀ ਟ੍ਰੇਨ ਆ ਰਹੀ ਹੈ ਬੱਚੇ। ਇਹਦਾ ਤੁਸੀਂ ਮੇਵਾੜ ਰੇਲ, ਰਾਜਿਆਂ ਦੀ ਰੇਲ ਆ ਕਹਿੰਦੇ ਇਹ, ਇਹਦੇ ਵਿੱਚ ਝੂਟਾ ਲੈ ਸਕਦੇ ਹੋ। ਆਪਾਂ ਮਨਾਲੀ ਦਾ ਟੂਰ ਵੀ ਲਾਇਆ, ਪਰ ਜੇ ਗੱਲ ਕਰੀਏ ਤਾਂ ਉੱਥੇ ਇੰਨਾ ਖਰਚਾ ਨਹੀਂ ਹੁੰਦਾ। ਉਰੇ ਜੋ ਵੀ ਚੀਜ਼ ਤੁਸੀਂ ਲੈਣੀ ਆ, ਦੇਖਣੀ ਆ, ਕੁਝ ਵੀ ਕਰਨਾ ਤਾਂ ਉਹਦੀ ਤੁਹਾਨੂੰ ਵੱਖਰੀ ਵੱਖਰੀ ਟਿਕਟ ਲੈਣੀ ਪਊ ਹਰ ਇੱਕ ਥਾਂ ਦੀ, ਪਾਰਕਿੰਗ ਦੀ ਵੀ। ਪਰ ਪਹਾੜਾਂ ਦੇ ਵਿੱਚ ਐਦਾਂ ਪੈਸਾ ਇੰਨਾ ਲੁੱਟਿਆ ਨਹੀਂ ਜਾਂਦਾ, ਯਾਨੀ ਕਿ ਉੱਥੇ ਜਿਹੜੀ ਚੀਜ਼ ਤੇ ਜਿੰਨਾ ਕੁ ਪੈਸਾ ਲੱਗਦਾ ਉਨਾ ਕੁ ਬਣਦਾ ਹੈ, ਉਨਾ ਕੁ ਲੈਂਦੇ ਆ। ਪਰ Rajasthan ਦੇ ਵਿੱਚ ਥੋੜਾ ਜਿਹਾ ਖਰਚਾ ਜ਼ਿਆਦਾ ਆ, ਤਾਂ ਸੋਚ ਸਮਝ ਕੇ ਆਇਓ। ਪਰ ਜੇ ਪੈਸੇ ਦੀ ਕੋਈ ਪਰਵਾਹ ਨਹੀਂ ਤਾਂ ਕੁਝ ਵੀ ਤੁਸੀਂ ਆਨੰਦ ਨਾਲ ਦੇਖ ਸਕਦੇ ਹੋ। ਚੀਜ਼ਾਂ ਬਹੁਤ ਨੇ ਦੇਖਣ ਵਾਲੀਆਂ, ਹੈਗੇ ਮਹਿਲ ਮੂਲ ਹੀ ਨੇ ਇਕੱਲੇ ਝੀਲਾਂ ਮਹਿਲ। ਬਾਕੀ Udaipur ਤੁਹਾਨੂੰ ਪਤਾ ਹੀ ਆ ਵੀ ਇੱਕ Rajasthan ਦਾ ਮਸ਼ਹੂਰ ਸ਼ਹਿਰ ਹੈ। ਆ ਫਤਿਹ ਪ੍ਰਕਾਸ਼ ਦੀ ਡਿਊਟੀ ਆ ਬਈ। ਬਾਕੀ ਅੰਦਰ ਸਾਰਾ ਪੈਲਸ ਰਹਿ ਜਾਂਦਾ ਇਹ। ਦੇਖੋ ਫਤਿਹ ਪੋਲ ਆ, ਫਤਿਹ ਪ੍ਰਕਾਸ਼ ਦੀ ਡਿਊਟੀ ਆ, ਫਤਿਹ ਪੋਲ। ਬਾਕੀ ਇੱਧਰ ਸਾਰੀ ਲੇਕ ਬਣੀ ਹੋਈ ਆ, ਪਿਚੋਲਾ ਲੇਕ। ਸਾਹਮਣੇ ਆਪਾਂ ਲੇਕ ਦੇਖ ਰਹੇ ਹਾਂ, ਇਹ ਪਿਚੋਲਾ ਲੇਕ ਹੈ। ਇਹਦਾ ਰਾਜਾ ਉਦੇ ਸਿੰਘ ਨੇ ਇਹਦਾ ਨਿਰਮਾਣ ਕਰਾਇਆ ਸੀ। ਸੋ ਇਹਦੇ ਵਿੱਚ ਇੱਕ ਦੇਖਣ ਵਾਲੇ ਲੋਕੇਸ਼ਨ ਬਹੁਤ ਘੈਂਟ ਹੈ, ਫੋਟੋ ਕਲਿੱਕ ਕਰਨ ਨੂੰ ਬਹੁਤ ਸੋਹਣੀ ਥਾਂ ਗੀ। ਤਾਂ ਸਾਹਮਣੇ ਦੋ ਤਿੰਨ ਵਿਊ ਪੁਆਇੰਟ ਬਣੇ ਹੋਏ ਨੇ, ਆਪਾਂ ਉੱਥੇ ਜਾ ਕੇ ਯਾਨੀ ਕਿ ਇੱਕ ਗਾਰਡਨ ਦਾ ਆਨੰਦ ਵੀ ਲੈ ਸਕਦੇ ਹਾਂ, ਖਾਣਾ ਵੀ ਖਾ ਸਕਦੇ ਹਾਂ, ਕਿਉਂਕਿ 500 ਰੁਪਏ ਦੀ ਟਿਕਟ ਆ। ਜੇ ਆਪਾਂ ਕਿਸ਼ਤੀਆਂ ਦੀ ਰਾਈਡ ਲੈਣੀ ਹੋਵੇ, ਦਿਖਾ ਦੇ, ਜੇ ਕਿਸ਼ਤੀਆਂ ਦੀ ਰਾਈਡ ਲੈਣੀ ਹੋਵੇ ਤਾਂ ਆਪਾਂ ਨੂੰ 500 ਰੁਪਏ ਦੀ ਟਿਕਟ ਹੋਊ। ਬਾਕੀ ਜੋ ਖਾਣਾ ਉਹ ਅਲੱਗ ਤੋਂ ਹੋਊਗਾ, ਤਾਂ ਆਪਾਂ ਜਾ ਕੇ ਉਹ ਪੁਆਇੰਟਾਂ ਤੇ ਖਾਣਾ ਖਾ ਸਕਦੇ ਹਾਂ, ਗਾਰਡਨ ਦਾ ਆਨੰਦ ਲੈ ਸਕਦੇ ਹਾਂ। ਸਭ ਪੈਸੇ ਦੀ ਖੇਡ ਹੈ, ਇੱਥੇ ਆ ਕੇ ਜਿੰਨਾ ਵੀ ਪੈਸਾ ਤੁਸੀਂ ਲਾ ਸਕਦੇ ਹੋ ਉਨੀ ਇੰਜੋਏ ਕਰ ਸਕਦੇ ਹੋ। ਜਿੰਨਾ ਪੈਸਾ ਘੱਟ ਲਾਓਗੇ ਉਨੀ ਘੱਟ ਇੰਜੋਏ, ਇੰਜੋਏ ਸਾਰਿਆਂ ਦਾ ਹੋ ਜਾਂਦਾ। ਆਓ ਚੱਲਦੇ ਹਾਂ।
ਮੇਨ ਪੁਆਇੰਟ ਕਿਸ਼ਤੀਆਂ ਦਾ ਇੱਥੇ ਆ। ਇੱਥੇ ਆ ਕੇ ਤੁਸੀਂ ਕਿਸ਼ਤੀ ਆਪਦੀ ਬੁੱਕ ਕਰਕੇ ਵਧੀਆ ਲੇਕ ਦਾ ਇੰਜੋਏ ਕਰ ਸਕਦੇ ਹੋ। ਵਿਚਲਾ ਮਿਊਜ਼ੀਅਮ ਵੀ ਬਹੁਤ ਵਧੀਆ, ਜੇ ਤੁਸੀਂ ਦੇਖਣਾ ਹੋਵੇ ਤਾਂ। ਵੈਸੇ 30 ਰੁਪਈਆਂ ਦੇ ਵਿੱਚ ਤੁਸੀਂ ਬਾਰ-ਬਾਰ ਦੇਖ ਸਕਦੇ ਹੋ, ਉਹਦੇ ਵਿੱਚ ਕੋਈ ਪ੍ਰੋਬਲਮ ਨਹੀਂ। ਬਾਹਰ-ਬਾਹਰ ਦਾ ਵਿਊ ਵੀ ਬਹੁਤ ਸੋਹਣਾ ਹੈਗਾ, ਕਿਉਂਕਿ ਪਚੋਲਾ ਲੇਕ ਤੇ ਤੁਸੀਂ ਸਿਟੀ ਪੈਲਸ ਦਾ ਬਾਹਰਲਾ ਵਿਊ ਦੇਖ ਕੇ ਇੰਜੋਏ ਕਰ ਸਕਦੇ ਹੋ। ਜੋ ਵੀ Udaipur ਆਉਂਦਾ ਤਾਂ ਇੱਥੇ ਆਉਣਾ ਤਾਂ ਬਣਦਾ ਹੀ ਹੈ, ਦੇਖਣਾ ਬਣਦਾ, ਕਿਉਂਕਿ ਵਿਊ ਬਹੁਤ ਸੋਹਣਾ। ਇਸ ਤੋਂ ਬਾਅਦ ਆਪਾਂ ਚੱਲਦੇ ਹਾਂ, ਹੁਣ ਚੱਲਦੇ ਹਾਂ ਆਪਾਂ ਗਨਗੌਰ ਘਾਟ, ਫਤਿਹ ਸਾਗਰ ਲੇਕ। ਆ ਜਾਓ। ਸਿਟੀ ਪੈਲਸ ਤੋਂ ਬਾਅਦ ਆਪਾਂ ਪਹੁੰਚ ਗਏ ਬਾਗੋਰ ਕੀ ਹਵੇਲੀ। ਤਾਂ ਇੱਥੇ ਬਹੁਤ ਸੋਹਣਾ ਸਟਰਕਚਰ ਬਣਿਆ ਹੋਇਆ ਹੈ। ਟਿਕਟ ਦਿਖਾ ਦੇ ਅੰਦਰ ਤੋਂ ਮਿਊਜ਼ੀਅਮ ਬਣਿਆ ਹੋਇਆ ਬਾਗੋਰ ਕੀ ਹਵੇਲੀ, ਅੰਦਰ ਤੁਹਾਨੂੰ ਦਿਖਾਉਂਦੇ ਆ। ਵੈਸੇ ਬਾਹਰੇ ਦੋ ਤੋਪਾਂ ਲੱਕੜ ਦੀਆਂ ਲਾਈਆਂ ਹੋਈਆਂ, ਤਾਂ ਬਹੁਤ ਸੋਹਣਾ ਗੇਟ ਹੈ। ਆਜੋ। ਜੋ ਬਾਗੋਰ ਦੀ ਹਵੇਲੀ ਸੀ ਤਾਂ ਇਹ ਸ੍ਰੀ ਅਮਰਚੰਦ ਵੜਵਾ ਦੁਆਰਾ ਬਣਾਈ ਗਈ ਸੀ। ਉਹ ਮੇਵਾੜ ਦਾ ਨੇ ਪ੍ਰਧਾਨ ਮੰਤਰੀ 1751 ਤੋਂ ਲੈ ਕੇ 1778 ਈਸਵੀ ਤੱਕ ਰਿਹਾ। ਬਾਕੀ ਸਾਰਾ ਪੁਰਾਣਾ ਸਟਰਕਚਰ, ਜੇ ਤੁਸੀਂ ਰਾਜਸਥਾਨ ਦੀ ਝਲਕ ਲੈਣੀ ਹੈ ਤਾਂ ਤੁਹਾਨੂੰ ਇੱਥੇ ਬਾਗੋਰ ਦੀ ਹਵੇਲੀ ਦੇ ਵਿੱਚ ਦੇਖਣ ਨੂੰ ਮਿਲੂਗੀ। ਬਹੁਤ ਸ਼ਾਨਦਾਰ ਪੁਰਾਣੇ ਸਟਰਕਚਰ ਬਣੇ ਹੋਏ ਨੇ ਆਲੇ ਦੁਆਲਾ, ਤੁਸੀਂ ਦੇਖ ਸਕਦੇ ਹੋ। ਬਾਕੀ ਸਾਰਾ ਇਤਿਹਾਸ ਤੁਸੀਂ ਜਾਣਕਾਰੀ ਲੈਣੀ ਹੈ ਤਾਂ ਤੁਹਾਨੂੰ ਸਾਈਡ ਤੇ ਇਤਿਹਾਸ ਵੀ ਤੁਹਾਨੂੰ ਕੰਧਾਂ ਦੇ ਉੱਤੇ ਲਿਖਿਆ ਮਿਲ ਜੂਗਾ। ਇੱਥੇ ਆਪਾਂ ਨੂੰ ਗਾਈਡ ਲੈਣ ਦੀ ਕੋਈ ਜ਼ਰੂਰਤ ਨਹੀਂ ਹੈਗੀ। ਵੈਸੇ 138 ਇਸ ਹਵੇਲੀ ਦੇ ਵਿੱਚ ਕਮਰੇ ਬਣੇ ਹੋਏ ਨੇ। ਜਦ ਆਪਾਂ ਹਵੇਲੀ ਦੇ ਉੱਪਰ ਆਉਂਦੇ ਆ ਤਾਂ ਉੱਥੇ ਤੁਹਾਨੂੰ ਇਦਾਂ ਦਾ ਸਟਰਕਚਰ ਦੇਖਣਾ ਮਿਲੂਗਾ। ਇਹਦੇ ਵਿੱਚ ਮੇਨ ਤੁਹਾਨੂੰ ਦਿਖਾਉਣ ਵਾਲੀਆਂ ਚੀਜ਼ਾਂ ਆਹ ਤੁਸੀਂ ਇੱਥੇ ਦੇਖ ਸਕਦੇ ਹੋ। ਕੱਲੀ ਕੱਲੀ ਚੀਜ਼ ਤੁਹਾਨੂੰ ਉੱਦਾਂ ਪੇਂਟਿੰਗ ਦੁਆਰਾ ਦਰਸਾਈ ਗਈ ਆ, ਕਿਉਂਕਿ ਪੁਰਾਣੇ ਸਮੇਂ ਦੀ ਹਵੇਲੀ ਹੈ, ਪੁਰਾਣੇ ਡਿਜ਼ਾਈਨਾਂ ਦੇ ਨਾਲ ਬਣਾਈ ਹੋਈ ਹੈ। ਇਹ ਆ ਗਿਆ ਹਵੇਲੀ ਦਾ ਉੱਪਰਲਾ ਵਿਊ। ਉੱਪਰ ਆ ਕੇ ਤੁਸੀਂ ਲੇਕ ਦਾ ਇੰਜੋਏ ਬਹੁਤ ਚੰਗੇ ਤਰੀਕੇ ਨਾਲ ਕਰ ਸਕਦੇ ਹੋ। ਸਾਹਮਣੇ ਜਿੱਥੇ ਕਿਸ਼ਤੀਆਂ ਦੇ ਪੁਆਇੰਟ ਆਉਂਦੇ ਨੇ, ਜਿਹੜੀ ਆਪਣੇ ਸਿਟੀ ਪੈਲਸ ਤੋਂ ਕਿਸ਼ਤੀਆਂ ਚੱਲਦੀਆਂ, ਆਹ ਕਿਸ਼ਤੀਆਂ ਉਹੀ ਨੇ। ਸਾਰਿਆਂ ਨਾਲੋਂ ਸੋਹਣਾ ਹੈਗਾ ਇਸ ਹਵੇਲੀ ਦਾ ਮਿਊਜ਼ੀਅਮ, ਤੁਸੀਂ ਚੈੱਕ ਕਰੋ, ਕੱਲੀ ਕੱਲੀ ਡਿਟੇਲ ਚ ਦਿਖਾਵਾਂਗੇ। ਵੈਸੇ ਪੁਰਾਣਾ ਦਰਖਤ ਵੀ ਲੱਗਿਆ ਹੋਇਆ, ਥੱਲੇ ਇਹਦੇ ਜਾਲ ਹੈ, ਤਿੜ ਜ਼ਰੂਰ ਗਿਆ ਪਰ ਇਹਨਾਂ ਨੇ ਉੱਦਾਂ ਸੰਭਾਲ ਕੇ ਰੱਖਿਆ ਹੋਇਆ ਟਾਈਮ ਦੀਆਂ। ਬਾਕੀ ਜੋ ਰਾਜਸਥਾਨੀ ਇਦਾਂ ਦੀਆਂ ਪਗੜੀਆਂ ਵੱਖੋ ਵੱਖ ਇਹਨਾਂ ਦੀਆਂ ਹੋਣਗੀਆਂ, ਤਾਂ ਸਾਰਿਆਂ ਨਾਲੋਂ ਵੱਡੀ ਪਗੜੀ ਆ ਪਈ ਹੈ। ਇਹ ਸ਼ਾਇਦ ਰਾਜਾ ਜਾਂ ਜਿਹਦੀ ਹਵੇਲੀ ਸੀ ਉਹ ਬੰਨ੍ਹਦਾ ਹੋਊ। ਕਾਲਵੇਰੀਆ ਸਾਫਾ, ਆ ਕਾਲਵੇਰੀਆ ਸਾਫਾ, ਇਹਨਾਂ ਦੇ ਅਲੱਗ-ਅਲੱਗ ਨਾਂ ਲਿਖੇ ਹੋਏ ਨੇ। ਸਿੰਦੇ ਸ਼ਾਹੀ ਪਗੜੀ। ਉਸ ਤੋਂ ਬਾਅਦ ਪੁਰਾਣੇ ਗੇਟ ਬਹੁਤ ਸ਼ਾਨਦਾਰ ਨੇ। ਨਿਕਲਦੀ ਹਵੇਲੀ ਦੇ ਵਿੱਚੋਂ ਬੜੇ ਸ਼ਾਨਦਾਰ ਵਿਊ ਤੁਹਾਨੂੰ ਦੇਖਣ ਨੂੰ ਮਿਲਣਗੇ। ਦੋਨਾਂ ਸਾਈਡਾਂ ਦਾ ਤੁਸੀਂ ਵਿਊ ਲੈ ਸਕਦੇ ਹੋ। ਦੇਖੋ, ਆਹ ਵੀ ਉਹ ਪਗੜੀਆਂ ਦਰਸਾਈਆਂ ਹੋਈਆਂ ਨੇ, ਪੁਰਾਣੇ ਗਾਗਰ ਪਏ ਨੇ, ਰਬਾਬ ਪਏ ਨੇ ਵੱਡੇ ਵੱਡੇ। ਆਹ ਵੀ ਉਹ ਜਿਨ੍ਹਾਂ ਦੇ ਵਿੱਚ ਖਾਣਾ ਪੱਕਦਾ ਹੋਊਗਾ। ਦੇਖੋ, ਆਹ ਪਾਣੀ ਪੀਣ ਵਾਲਾ ਮਟਕਾ ਜਿਹਾ ਲੱਗਦਾ।
ਉਹ ਪਿਆ ਪੁਰਾਣਾ ਤੁੰਬਾ ਤੇ ਉਹ ਜੋ ਥੱਲੇ ਰਬਾਬ ਵਗੈਰਾ ਹੈਗੇ ਨੇ। ਇਹ ਇਹਨਾਂ ਦਾ ਸੰਗੀਤ ਮਿਊਜ਼ੀਅਮ ਆ, ਤਾਂ ਸੰਗੀਤ ਮਿਊਜ਼ੀਅਮ ਨੂੰ ਵੀ ਤੁਸੀਂ ਪੂਰਾ ਐਨ ਦੇਖ ਸਕਦੇ ਹੋ। ਇੱਥੇ ਰਾਣੀ ਬਹਿੰਦੀ ਸੀ, ਰਾਣੀ ਦੀ ਚੌਪੜ ਆ ਬਈ ਇਹ। ਇੱਥੇ ਰਾਣੀ ਬਹਿੰਦੀ ਹੁੰਦੀ ਸੀ, ਪੱਖੀਆਂ ਝੱਲੀਆਂ ਜਾਂਦੀਆਂ ਸੀਗੀਆਂ। ਪੁਰਾਣੀਆਂ ਪੱਖੀਆਂ ਵੀ ਪਈਆਂ ਨੇ, ਦੇਖੋ ਪੁਰਾਣਾ ਹੁੱਕਾ। ਇੱਥੇ ਵੀ ਰਾਣੀ ਆਪਦਾ ਬਹਿ ਕੇ ਹਵੇਲੀ ਦੇ ਵਿੱਚ ਪੂਰਾ ਆਨੰਦ ਲੈਂਦੀ ਹੋਊ। ਸਾਰਾ ਹਵੇਲੀ ਦੇਖਣ ਵਾਲੀ ਆ, ਪੁਰਾਣੇ ਸਮੇਂ ਦੀ ਹਵੇਲੀ ਆ, ਪਤਾ ਨਹੀਂ ਕਿੰਨੇ ਕੁ ਸੌ ਸਾਲ ਪੁਰਾਣੀ ਹਵੇਲੀ ਹੋਊ। ਇੱਧਰ ਸਾਰੇ ਬਰਤਨ ਭਾਂਡੇ ਪਏ ਨੇ, ਤੁਸੀਂ ਦੇਖ ਸਕਦੇ ਹੋ। ਅੰਦਰੋਂ ਜਾਣ ਦੀ ਆਗਿਆ ਨਹੀਂ, ਅੰਦਰੋਂ ਬੰਦ ਕੀਤਾ ਹੋਇਆ। ਦੇਖੋ ਇੱਧਰੋਂ ਹੋ ਸਕਦਾ ਵੀ ਇਹ ਰੂਮ ਹੋਵੇ, ਪੂਜਾ ਰੂਮ, ਇਹ ਪੂਜਾ ਰੂਮ ਆ। ਇੱਧਰ ਰਾਜਾ ਰਾਣੀ ਚੌਪੜ, ਇਹ ਗੇਮ ਆ, ਇਹ ਗੇਮ ਖੇਡੀ ਜਾਂਦੀ ਸੀ ਰਾਜਿਆਂ ਵੇਲੇ ਦੀ। ਲੱਕੜੀ ਕਾ ਸ਼ਤਰੰਜ, ਆਹ ਹੈਗੀ ਸ਼ਤਰੰਜ, ਸ਼ਤਰੰਜ ਖੇਡੀ ਜਾਂਦੀ ਹੈ। ਰਾਜੇ ਰਾਣੀਆਂ ਕਹਿੰਦੇ ਬਹੁਤ ਖੇਡਦੇ ਸੀ ਇਹ ਚੀਜ਼ਾਂ। ਲੱਕੜੀ ਕੀ ਪਟਲ ਕੀੜਾ, ਇਹ ਵੀ ਕੋਈ ਗੇਮ ਹੀ ਹੈ। ਤਿੰਨੇ ਹੀ ਖੇਡਾਂ ਨੇ ਇਹ ਜੋ ਰਾਜੇ ਰਾਣੀਆਂ ਦੀਆਂ ਹੁੰਦੀਆਂ ਸੀ। ਮਹਾਰਾਣਾ ਪ੍ਰਤਾਪ, ਮਹਾਰਾਣਾ ਪ੍ਰਤਾਪ ਦਾ ਹਰ ਇੱਕ ਥਾਂ 'ਤੇ ਤੁਹਾਨੂੰ ਜ਼ਿਕਰ ਦੇਖਣ ਨੂੰ ਮਿਲੂ, ਕਿਉਂਕਿ ਉਹਨਾਂ ਨੇ ਮੁਗਲਾਂ ਤੋਂ ਜਿਹੜਾ ਰਾਜਸਥਾਨ ਆ ਉਹ ਛੁਡਵਾਇਆ ਸੀ, ਤਾਂ ਇਹਦਾ ਬਹੁਤ ਵੱਡਾ ਇਤਿਹਾਸ ਹੈ। ਆਹ ਸਾਰੇ ਰਾਣੀ ਦੇ ਬਰਤਨ ਤੁਸੀਂ ਦੇਖ ਸਕਦੇ ਹੋ। ਇਹ ਸਾਰਾ ਸਿਸਟਮ ਜਿਹੜਾ ਹੈਗਾ, ਇੱਥੇ ਭਾਂਡੇ ਭੁੰਡੇ ਪਏ ਨੇ, ਸਭ ਰਾਣੀ ਦੇ ਨੇ, ਸੰਦੂਕ, ਪੇਟੀਆਂ, ਅਲਮਾਰੀਆਂ, ਉਹਦੀ ਤਿਜੋਰੀ ਦੇਖੋ। ਬਾਕੀ ਜਿਹੜਾ ਪਲੰਘ ਆ, ਕਹਿੰਦੇ ਚਾਂਦੀ ਚੜ੍ਹੀ ਹੋਈ ਆ ਸਾਰੇ ਪਲੰਘ ਦੇ ਉੱਤੇ, ਜਿੱਥੇ ਰਾਣੀ ਪੈਂਦੀ ਸੀ। ਤਾਂ ਥੱਲੇ ਸਤੀਰ ਜੇ ਲਾ ਕੇ ਬਣਾਇਆ ਹੋਇਆ, ਪਰ ਜਿਹੜਾ ਰਾਣੀ ਦਾ ਪਲੰਘ ਸੀ ਬਾਬੇ, ਅੱਜ ਵੀ ਪੂਰਾ ਘੈਂਟ ਤਰੀਕੇ ਨਾਲ ਦੇਖੋ ਸਜਾਇਆ ਹੋਇਆ ਹੈ। ਹਵੇਲੀ ਨੂੰ ਗੌਰ ਨਾਲ ਦੇਖਿਓ, ਇਹ ਸਾਰੇ ਪੇਂਟਿੰਗ ਆ ਉਹਨਾਂ ਦੀਆਂ ਕਿਸੇ ਵਧੀਆ ਡਿਜ਼ਾਈਨ ਨਾਲ, ਵੀ ਜਿਨ੍ਹਾਂ ਦੇ ਰੰਗ ਨਾ ਹੀ ਨਿਕਲਣ, ਐਦਾਂ ਦੀਆਂ ਚੀਜ਼ਾਂ ਦੇ ਨਾਲ ਪੇਂਟਿੰਗਾਂ ਕੀਤੀਆਂ ਹੋਈਆਂ ਨੇ, ਜੋ ਕਿ ਕਈ ਸਾਲਾਂ ਤੋਂ, 100 ਸਾਲਾਂ ਤੋਂ ਹੀ ਚੱਲਦੀਆਂ ਆਉਂਦੀਆਂ ਨੇ, ਪਰ ਅੱਜ ਵੀ ਉੱਦਾਂ ਹੀ ਮੌਜੂਦ ਨੇ। ਸਭ ਤੋਂ ਸੋਹਣੀ ਹਵੇਲੀ ਦਾ ਜਿਹੜਾ ਇਹ ਪਾਰਟ ਆ, ਉਹ ਸਭ ਨਾਲੋਂ ਘੈਂਟ ਦਰਸਾਉਂਦਾ, ਕਿਉਂਕਿ ਇੱਥੇ ਹਰ ਇੱਕ ਚੀਜ਼ ਤੇ ਉਹਦੇ ਨਾਲ ਉਹਦਾ ਇਤਿਹਾਸ ਵੀ ਲਿਖਿਆ ਹੋਇਆ। ਲੈ ਸਭ ਤੋਂ ਸੋਹਣੀ ਦਿਖਾਈ ਹੈ ਇੱਥੇ ਸ਼ਾਹੀ ਸ਼ਾਦੀ, ਰਾਇਲ ਵੈਡਿੰਗ, ਵੀ ਇੱਥੇ ਇਦਾਂ ਸ਼ਾਦੀ ਹੁੰਦੀ ਤੀ ਰਾਜੇ ਰਾਣੀਆਂ ਦੀ। ਦੇਖੋ ਸਾਹਮਣੇ ਦੱਸ ਰਹੇ ਨੇ, ਪੱਤਰੀਆਂ ਦੱਸਦੇ ਨੇ। ਚੱਲਦੇ ਸੀ, ਇੱਧਰ ਚੜ੍ਹਦੀ ਸੀ ਬਰਾਤ। ਇਹ ਬਰਾਤ ਆ ਬਈ, ਰਾਜਿਆਂ ਦੀ ਬਰਾਤ ਕਿਵੇਂ ਜਾਂਦੀ ਸੀ। ਆਹ ਡੋਲੀ ਆ, ਢੋਲ ਧਮੱਕੇ ਵੱਜਦੇ, ਰਾਣੀ ਡੋਲੀ ਦੇ ਵਿੱਚ ਜਾਂਦੀ ਆ ਬੈਠੀ। ਹਥਿਆਰ ਸੰਗ੍ਰਹਿ, ਜਿੱਥੇ ਹਥਿਆਰ ਰੱਖੇ ਜਾਂਦੇ ਸੀ, ਤਾਂ ਉਹ ਹਥਿਆਰ ਵਾਲਿਆਂ ਦਾ ਸੰਗ੍ਰਹਿ ਆ, ਤੁਸੀਂ ਦੇਖ ਸਕੋਗੇ। ਇੱਥੇ ਇਹਨਾਂ ਦੇ ਉਸ ਟਾਈਮ ਦੇ ਜਿਹੜੇ ਹਥਿਆਰ ਰਾਜਿਆਂ ਵਜ਼ੀਰਾਂ ਕੋਲੇ ਹੁੰਦੇ ਸੀ। ਦੇਖੋ ਖੰਡੇ ਜਿਹੇ ਵਾਂਗੂ ਆ ਤਲਵਾਰ, ਉਹਦੇ ਵਿੱਚ ਡਿਜ਼ਾਈਨ ਹੈ। ਵੈਸੇ ਦੂਜੀ ਤਲਵਾਰ ਆ, ਕਵਚ ਜੋ ਹੱਥਾਂ ਤੇ ਚੜ੍ਹਦੇ ਸੀ, ਗੰਡਾਸੀਆਂ, ਖੁੰਡੀਆਂ। ਤਾਂ ਤੁਸੀਂ ਦੇਖੋ ਯਾਰ, ਕਿਹੜਾ ਮਹਾਰਾਜਾ ਸਰਦਾਰ ਸਿੰਘ, ਮਹਾਰਾਣਾ ਸਰਦਾਰ ਸਿੰਘ 1838 ਤੋਂ 1842 ਤੱਕ, ਮਹਾਰਾਣਾ ਸਵੈ ਰੂਪ ਸਿੰਘ, ਉਹਨਾਂ ਦਾ ਵੀ 1842 ਤੋਂ 1861 ਤੱਕ ਰਿਹਾ। ਉਹਨਾਂ ਕੋਲੇ ਵੀ ਹਥਿਆਰ ਦੇਖੋ ਤੁਸੀਂ, ਆਹ ਤਿੱਖੀਆਂ ਜਿਹੀਆਂ ਕਿੰਨੀਆਂ ਖਤਰਨਾਕ ਹੋਣਗੀਆਂ ਗੰਡਾਸੀਆਂ ਗੰਡੂਸੀਆਂ। ਉਧਰ ਸਾਰੇ ਤੀਰ ਨੇ ਵੱਖੋ ਵੱਖਰੇ ਵੀ ਕਿੱਦਾਂ ਤੀਰ ਹਨਾ ਚੱਲਣੇ ਨੇ, ਵੀ ਕਿਹੜਾ ਤੀਰ ਕਿਵੇਂ ਕਿਹੜਾ, ਕਈ ਤਿੱਖੇ ਨੇ, ਕਈ ਚੰਦ ਵਾਂਗੂ ਨੇ, ਕਈ ਮੋਟੇ ਆ। ਇੱਧਰ ਵੀ ਢਾਲਾਂ ਢੂਲਾਂ ਜਿਹੀਆਂ ਬਣੀਆਂ ਹੋਈਆਂ। ਉਸ ਟਾਈਮ ਵੀ ਕਹਿੰਦੇ ਰਫਲਾਂ ਹੈਗੀਆਂ ਸੀ। ਸੋ ਜਿਹੜੇ ਫੌਜੀ ਪਾ ਕੇ ਲੜਦੇ ਹੁੰਦੇ ਜਾਲੀ, ਉਹ ਆ ਪਈ ਆ, ਤੁਸੀਂ ਦੇਖ ਸਕਦੇ ਹੋ। ਗਣਗੌਰ ਦੀ ਹਵੇਲੀ ਦੇ ਵਿੱਚ ਬਹੁਤ ਕੁਝ ਦੇਖਣ ਵਾਲਾ, ਜੋ ਪੁਰਾਣੇ ਸਮੇਂ ਦੇ ਰਾਜੇ ਰਾਣੀਆਂ ਦੇ ਵਿਆਹ ਹੁੰਦੇ ਸੀ, ਉੱਦਾਂ ਦੇ ਅਸਤਰ ਸ਼ਸਤਰ ਜਿੱਦੇ ਹੈਗੇ ਨੇ ਵਿਆਹ ਦੇ ਹਨਾ, ਵੀ ਕਿੱਦਾਂ ਮਹੂਰਤਾਂ ਕੱਢੀਆਂ ਜਾਂਦੀਆਂ ਸੀ, ਕਿੱਦਾਂ ਡੋਲੀ 'ਚ ਲਿਆਂਦਾ ਜਾਂਦਾ ਸੀ। ਤਾਂ ਇਹ ਹਰ ਇੱਕ ਚੀਜ਼ ਤੁਹਾਨੂੰ ਇੱਥੇ ਹਵੇਲੀ ਦੇ ਵਿੱਚ ਉੱਦਾਂ ਮਿਊਜ਼ੀਅਮ ਦੇ ਵਿੱਚ ਦੇਖਣ ਨੂੰ ਮਿਲਣਗੀਆਂ। ਬਹੁਤ ਘੈਂਟ ਚੀਜ਼ ਆ। ਜੇ ਤੁਸੀਂ Rajasthan Udaipur ਵਿੱਚ ਆਏ ਹੋ ਤਾਂ ਇਹ ਚੀਜ਼ ਮਿਸ ਨਾ ਕਰਿਓ, ਦੇਖਣ ਵਾਲੀ ਚੀਜ਼ ਆ। ਆਓ ਚੱਲਦੇ ਹਾਂ ਅੱਗੇ। ਵੀ ਇੱਥੇ ਰਾਜਿਆਂ ਦੀਆਂ ਮੂਰਤੀਆਂ ਉਸ ਸਮੇਂ ਦਾ ਜਿਨ੍ਹਾਂ ਦਾ ਰਾਜ ਸੀ ਉਹਨਾਂ ਦੀਆਂ ਹੈਗੀਆਂ ਸੀਗੀਆਂ। ਮਹਾਰਾਵਲ Jaisalmer 1153 ਤੋਂ 1168 ਈਸਵੀ ਵਿੱਚ ਇਹ ਰਾਜਾ ਕਹਿੰਦੇ ਹੋਇਆਗਾ। ਸੋ ਮਹਾਰਾਜਾ ਰਾਓ ਯੋਧਾ ਜੋਧਪੁਰ ਵਿੱਚ 1438 ਤੋਂ 1499 ਈਸਵੀ ਦੇ ਵਿੱਚ ਇਹ ਰਾਜੇ ਹੋਏ ਨੇ। ਆਪਾਂ ਆ ਗਏ ਗਣਗੌਰ ਦੀ ਹਵੇਲੀ ਤੋਂ ਗਣਗੌਰ ਬਾਗ। ਤਾਂ ਇਹ ਚੀਜ਼ਾਂ ਇੱਥੇ ਹਰ ਇੱਕ ਕੋਈ ਟਾਈਮ ਸਪੈਂਡ ਕਰਨ ਆਉਂਦਾ, ਕਿਉਂਕਿ ਜਦੋਂ ਸਨਸੈਟ ਹੁੰਦਾ ਤਾਂ ਇੱਥੇ ਚੀਜ਼ਾਂ ਦੇਖਣੀਆਂ, ਇੱਥੇ ਦਾ ਵਿਊ ਦੇਖਣਾ ਬਹੁਤ ਸ਼ਾਨਦਾਰ ਹੁੰਦਾ। ਵੈਸੇ ਇੱਥੇ ਇੱਕ ਗਣਗੌਰ ਨਾਂ ਦਾ ਫੈਸਟੀਵਲ ਵੀ ਹੁੰਦਾ, ਜੋ ਕਿ ਹੋਲੀ ਤੋਂ ਮੇਰੇ ਖਿਆਲ 'ਚ ਵੀ 16 ਦਿਨ ਚੱਲਦਾ, ਵੀ ਕੁਆਰੀਆਂ ਕੁੜੀਆਂ ਸ਼ਿਵ ਜੀ ਦਾ ਵਰਤ ਰੱਖ ਕੇ 16 ਦਿਨ ਵਰਤ ਰੱਖ ਕੇ ਉਸ ਤੋਂ ਬਾਅਦ ਇੱਦਾਂ ਦਾ ਕੁਛ ਹੁੰਦਾ ਉਹਨਾਂ ਦਾ। ਕਾਫੀ ਚੀਜ਼ਾਂ ਇੱਥੇ ਹੈਗੀਆਂ ਨੇ, ਪਰ ਜਿਹੜਾ ਵਿਊ ਆ, ਵਿਊ ਬਹੁਤ ਸ਼ਾਨਦਾਰ ਆ। ਸ਼ਾਮ ਨੂੰ ਇੱਥੇ ਬਹੁਤ ਇਕੱਠ ਹੁੰਦਾ, ਕਿਉਂਕਿ ਇੱਥੇ ਜਦੋਂ ਸਨਸੈਟ ਹੁੰਦਾ ਹੈਗਾ ਤਾਂ ਉਦੋਂ ਦਾ ਵਿਊ ਦੇਖਣ ਵਾਲਾ ਨਜ਼ਾਰਾ ਬਹੁਤ ਸੋਹਣਾ ਹੁੰਦਾ, ਕਿਉਂਕਿ ਝੀਲ ਦੇ ਕਿਨਾਰੇ ਤੇ ਆਪਾਂ ਜਦੋਂ ਸਨਸੈਟ ਹੁੰਦਾ ਦੇਖਾਂਗੇ ਤਾਂ ਉਹ ਵਿਊ ਤਾਂ ਵੱਖਰਾ ਬਣਦੀ ਹੈ। ਗਣਗੌਰ ਘਾਟ ਤੋਂ ਬਾਅਦ ਆ ਗਏ ਆਪਾਂ ਸਹੇਲੀਆਂ ਕੀ ਬਾੜੀ। ਇੱਥੇ ਬਹੁਤ ਸੋਹਣਾ ਗਾਰਡਨ ਬਣਿਆ ਹੋਇਆ, ਤਾਂ ਇਹਦੇ ਨਾਲ ਹੀ ਫਤਿਹ ਸਾਗਰ ਲੇਕ ਹੈ। ਰਾਜੇ ਤੇ ਰਾਣੀ ਦੇ ਟਹਿਲਣ ਲਈ ਬਣਾਈ ਗਈ ਸੀ ਇਹ, ਵੀ ਇੱਥੇ ਕਿਸੇ ਪ੍ਰਕਾਰ ਦਾ ਕੋਈ ਖਤਰਾ ਨਾ ਹੋਵੇ, ਉਹ ਬੜੇ ਆਰਾਮ ਨਾਲ ਇੱਥੇ ਘੁੰਮ ਫਿਰ ਸਕਦੇ ਨੇ। ਪਰ ਜਿੰਨੀਆਂ ਵੀ ਚੀਜ਼ਾਂ ਇੱਥੇ ਸਹੇਲੀਆਂ ਕੀ ਬਾੜੀ ਦੇ ਵਿੱਚ ਬਣਾਈਆਂ ਗਈਆਂ ਨੇ, ਹਰੇਕ ਚੀਜ਼ ਨੂੰ ਤੁਸੀਂ ਗੌਰ ਨਾਲ ਚੈੱਕ ਕਰਿਓ। ਸਟਰਕਚਰ ਪੁਰਾਣਾ ਆ ਜਾਓ। ਦੋਨਾਂ ਸਾਈਡਾਂ ਦੇ ਉੱਤੇ ਪਾਣੀ ਹੈ, ਤਾਂ ਪਾਣੀ ਦੇ ਆਲੇ ਦੁਆਲੇ ਵਾੜੀਆਂ ਲੱਗੀਆਂ ਹੋਈਆਂ ਨੇ, ਫੁੱਲ ਫਲਾਵਰ ਲੱਗੇ ਹੋਏ ਨੇ। ਰਾਜੇ ਰਾਣੀਆਂ ਬਹੁਤ ਘੈਂਟ ਤਰੀਕੇ ਨਾਲ ਟਹਿਲਦੇ ਸੀ ਇੱਥੇ। ਆਹ ਮੇਨ ਐਂਟਰੀ ਗੇਟ ਆ ਗਿਆ ਬਈ, ਸਹੇਲੀਆਂ ਕੀ ਬਾੜੀ ਆ। ਇਹ ਸਹੇਲੀਆਂ ਦਾ ਬਾੜੀ ਦਾ, ਜਿਹੜੀ ਸਹੇਲੀਆਂ ਦੀ ਬਾੜੀ ਮੇਨ ਦਿੱਤਾ ਹੋਇਆ ਨਾਂ, ਤਾਂ ਉਹਦਾ ਮੇਨ ਵਿਊ ਪੁਆਇੰਟ ਆ ਜਿਹੜਾ ਇਹੀ ਹੈ। ਤਾਂ ਤੁਸੀਂ ਦੇਖ ਸਕਦੇ ਹੋ ਵੀ ਇੱਥੇ ਰਾਜੇ ਨੇ ਇਦਾਂ ਦਾ ਸਿਸਟਮ ਬਣਾਇਆ ਸੀ ਰਾਣੀ ਵਾਸਤੇ ਵੀ ਬਿਨ ਬੱਦਲਾਂ ਤੋਂ ਬਿਨ ਮੀਂਹ ਤੋਂ ਬਰਸਾਤ ਹੁੰਦੀ ਸੀ, ਕਿਉਂਕਿ ਜਦੋਂ ਇਹ ਫੁਹਾਰੇ ਚੱਲਦੇ ਸੀ ਆਲੇ ਦੁਆਲੇ ਹਵਾ ਰਾਣੀ, ਜਦੋਂ ਰਾਣੀਆਂ ਚੱਲਦੀ ਫਿਰਦੀ ਸੀ ਤਾਂ ਉਹਨੂੰ ਗਰਮੀ ਮਹਿਸੂਸ ਨਹੀਂ ਹੁੰਦੀ ਸੀ। ਤੁਸੀਂ ਦੇਖੋ ਵੀ ਆਹ ਜਿਹੜੀ ਸਹੇਲੀਆਂ ਦੀ ਬਾੜੀ ਕਹਿੰਦੇ ਨੇ, ਇਹਨੂੰ ਦੇਖਣ ਖਾਤਰ ਕਿੰਨੇ ਬੱਚੇ ਆਉਂਦੇ ਨੇ, ਕਿੰਨੇ ਸਟੂਡੈਂਟ ਆਉਂਦੇ ਨੇ।
ਗੋਰੇ ਵੀ ਆਉਂਦੇ ਆ। ਤੇ ਤੁਸੀਂ ਕੱਪੜੇ ਪਾ ਕੇ, ਉਹ ਸਾਰੇ ਕੱਪੜੇ ਪਏ ਨੇ, ਉਹ ਪਾ ਕੇ ਤੁਸੀਂ ਫੋਟੋ ਆਪਣੀ ਕਰਾ ਸਕਦੇ ਹੋ। ਬਾੜੀ ਦੇ ਵਿੱਚ ਆ ਕੇ ਤੁਹਾਨੂੰ ਕਾਫੀ ਤਰ੍ਹਾਂ ਦੇ ਹਨਾ ਵੱਖੋ ਵੱਖਰੇ ਪੌਦੇ, ਫੁੱਲ ਪੌਦੇ ਦੇਖਣ ਨੂੰ ਮਿਲ ਜਾਣਗੇ। ਪਰ ਜਿਹੜੀਆਂ ਇੱਥੇ ਆਹ ਲੱਗੇ ਹੋਏ ਨੇ ਖੰਜੂਰ ਜੇ, ਇਹ ਵੀ ਬੜੇ ਘੈਂਟ ਨੇ, ਜਿਹੜਾ ਕਿ ਇਸ ਦੀ ਕਲੀਅਰਟੀ ਨੂੰ ਦਰਸਾਉਂਦੇ ਨੇ, ਇਸ ਦੀ ਖੂਬਸੂਰਤੀ ਨੂੰ ਹੋਰ ਜ਼ਿਆਦਾ ਸੋਹਣਾ ਕਰਦੇ ਨੇ। ਇਹ ਜਿਹੜਾ ਬਾਗ ਆ ਕਾਫੀ ਵੱਡਾ ਗਾ। ਤਾਂ ਪਿੱਛੇ ਤੁਸੀਂ ਦੇਖੋ ਵੀ ਯਾਰ ਕਿੱਦਾਂ ਦੇ ਨਾ ਦਰਖਤ ਹੋਣਗੇ, ਵੀ ਠੰਡਾ ਰਹੇ ਗਰਮੀ ਦੇ ਵਿੱਚ ਵੀ, ਸਰਦੀਆਂ ਦੇ ਵਿੱਚ ਵੀ, ਵੀ ਰਾਣੀ ਨੂੰ ਕਿਸੇ ਤਰ੍ਹਾਂ ਦੀ ਕੋਈ ਤਕਲੀਫ ਨਾ ਆਵੇ। ਤਾਂ ਇਸ ਸਾਈਡ ਤੋਂ ਵੀ ਜੇ ਤੁਹਾਨੂੰ ਦਿਖਾਈਏ, ਇਹ ਰਾਣੀ ਦੇ ਤੁਰਨ ਫਿਰਨ ਦੀ ਜਗ੍ਹਾ, ਤੁਸੀਂ ਦੇਖੋ ਵੀ ਇਦਾਂ ਦੇ ਦਰਖਤ ਲਾਏ ਹੋਏ ਨੇ ਵੀ ਜਿੱਦਾਂ ਕੋਈ ਰਾਣੀ ਨੂੰ ਪਰੇਸ਼ਾਨੀ ਨਾ ਆਵੇ, ਵੀ ਧੁੱਪ ਤਾਂ ਲੱਗੇ ਹੀ ਨਾ। ਆਹ ਦੇਖਿਓ ਤੁਸੀਂ, ਐਡਾ ਦਰਖਤ ਸ਼ਾਇਦ ਹੀ ਕਦੇ ਪਹਿਲਾਂ ਦੇਖਿਆ ਹੋਊ। ਇਹ ਜਿਹੜੀ ਆਪਾਂ ਮੋਰ ਪੰਖ ਵਿੱਦਿਆ ਪੜ੍ਹਾਈ ਕਹਿੰਦੇ ਨੇ, ਸਕੂਲਾਂ ਦੇ ਵਿੱਚ ਛੋਟੇ ਛੋਟੇ ਪੌਦੇ ਲੱਗੇ ਹੁੰਦੇ ਨੇ, ਪਰ ਅੱਜ ਤੁਹਾਨੂੰ ਰੀਅਲ ਦੇ ਵਿੱਚ ਵੱਡਾ ਦਰਖਤ ਦਿਖਾਉਂਦੇ ਆ। ਆਹ ਸਾਰੀ ਉਹ ਮੋਰ ਪੰਖ ਤੇ ਵਿੱਦਿਆ ਪੜ੍ਹਾਈ ਕਹਿੰਦੇ ਜਿਹਨੂੰ, ਸਾਰੇ ਬੂਟੇ ਉਹੀ ਨੇ, ਪੁਰਾਣੇ ਨੇ, ਪਤਾ ਨਹੀਂ ਕਿੰਨਾ ਕੁ ਚਿਰ ਪਹਿਲਾਂ ਲਾਏ ਹੋਣੇ। ਫੁਹਾਰਾ ਦਿਖਾਉਂਦੇ ਆ, ਕਾਫੀ ਵੱਡੇ ਏਰੀਏ ਦੇ ਵਿੱਚ ਬਣਿਆ ਹੋਇਆ, ਵਿਚਾਲੇ ਸ਼ੇਰ ਬਣਾ ਕੇ ਕਾਫੀ ਤਸਵੀਰ ਸੋਹਣੀ ਬਣਾਈ ਹੋਈ ਆ। ਤਾਂ ਜਿਹੜੇ ਸਾਈਡਾਂ ਤੇ ਹਾਥੀ ਜਿਹੇ ਲੱਗੇ ਹੋਏ ਨੇ, ਉਹਨਾਂ ਦੇ ਵਿੱਚੋਂ ਪਾਣੀ ਆਉਂਦਾ। ਤਾਂ ਸਾਈਡਾਂ ਤੇ ਫੁਹਾਰੇ ਲੱਗੇ ਨੇ, ਵਿਚਾਲੇ ਸ਼ਾਇਦ ਕਮਲ ਦੇ ਬੂਟੇ ਲਾਏ ਹੋਣਗੇ, ਕਮਲ ਦੇ ਫੁੱਲਾਂ ਵਾਸਤੇ ਵੀ ਖੁਸ਼ਬੂ ਬਹੁਤ ਸੋਹਣੀ ਆਵੇ। ਇੱਧਰ ਰਾਣੀ ਬਹਿ ਕੇ ਇੱਧਰ ਵਧੀਆ ਠੰਡਕ ਦਾ ਆਨੰਦ ਲੈ ਸਕਦੀ ਸੀ ਤੇ ਵਧੀਆ ਵਿਊ ਦੇਖ ਸਕਦੀ ਸੀ। ਆਜੋ। ਵੈਸੇ ਇਹਨੂੰ ਕਮਲ ਤਲਾਈ ਦਾ ਨਾਮ ਦਿੱਤਾ ਹੋਇਆ ਕਿਉਂਕਿ ਇਹ 'ਚ ਸਾਰੇ ਤਲਾਈ ਦੇ ਵਿੱਚ ਤਲਾਈ ਦੱਸਿਆ ਗਿਆ ਇਹਨੂੰ, ਜਿੱਥੇ ਫੁਹਾਰੇ ਲੱਗੇ ਹੋਏ ਆ। ਇਹਦੇ ਵਿੱਚ ਸਾਰੇ ਦੇ ਵਿੱਚ ਕਮਲ ਦੇ ਫੁੱਲ ਲੱਗੇ ਹੋਏ ਨੇ। ਤਾਂ ਉਹ ਜਦੋਂ ਕਮਲ ਦੇ ਫੁੱਲ ਖਿੜਦੇ ਹੋਣਗੇ ਤਾਂ ਰਾਣੀ ਸਾਹਮਣੇ ਬਹਿ ਕੇ ਫੁਹਾਰੇ ਚੱਲਦੇ ਹੋਣਗੇ, ਤਾਂ ਬੜਾ ਆਨੰਦ ਉਦੋਂ ਉਸ ਸਮੇਂ ਦਾ ਹੁੰਦਾ ਹੋਊਗਾ। ਤਾਂ ਉਹ ਤੋਂ ਬਾਅਦ ਆਪਾਂ ਆਏ ਆ ਫਤਿਹ ਸਾਗਰ ਲੇਕ, ਜਿਹੜਾ ਕਿ ਵਿਊ ਬਹੁਤ ਸੋਹਣਾ, ਜਿਹੜਾ ਵੀ Udaipur ਆਉਂਦਾ, ਕਿਉਂਕਿ ਸਾਗਰਾਂ ਦਾ ਝੀਲਾਂ ਦਾ ਸ਼ਹਿਰ ਆ, ਤਾਂ Udaipur ਆ ਕੇ ਤੁਸੀਂ ਲੇਕ ਕਦੇ ਵੀ ਮਿਸ ਨਾ ਕਰਿਓ। ਜਿਹੜੀ ਫਤਿਹ ਸਾਗਰ ਲੇਕ ਆ ਉਹ ਤਾਂ ਜਮੀ ਮਿਸ ਨਾ ਕਰਿਓ। ਜਿਹੜਾ ਨਜ਼ਾਰਾ ਵਿਊ ਪੁਆਇੰਟ ਇੱਥੇ ਆ ਉਹ ਸ਼ਾਇਦ ਤੁਹਾਨੂੰ ਕਿਤੇ ਨਹੀਂ ਮਿਲਦਾ, ਕਿਉਂਕਿ ਸ਼ਹਿਰ ਤੋਂ ਬਾਹਰ ਹੀ ਆ। ਜਿਹੜੀ ਦੂਜੀ ਲੇਕ ਸੀ ਸ਼ਹਿਰ ਦੇ ਅੰਦਰ ਸੀ ਸਿਟੀ ਬੱਸ ਤੋਂ, ਇਹ ਬਾਹਰ ਬਾਹਰ ਆਪਾਂ ਵਿਊ ਦੇਖ ਸਕਦੇ ਹੋ ਤੁਸੀਂ। ਬਾਕੀ ਕਿਸ਼ਤੀ ਦਾ ਆਨੰਦ ਵੀ ਲੈ ਸਕਦੇ ਹੋ। ਬੋਟਿੰਗ ਹੁੰਦੀ ਹੈ ਇੱਥੇ, ਤਾਂ ਉਹਦੇ ਵਾਲੀ ਇੰਜਨ ਵਾਲੀ ਥੋੜਾ ਤੇਜ਼ ਚੱਲਦੀ ਆ, ਆਨੰਦ ਵੱਖਰੇ ਨੇ। ਬਾਕੀ ਤੁਰ ਫਿਰ ਕੇ ਦਿਖਾਉਂਦੇ ਆ ਤੁਹਾਨੂੰ ਮੇਲਾ। ਆਜੋ। ਫਤਿਹ ਸਾਗਰ ਲੇਕ ਦੇ ਕਿਨਾਰੇ ਤੁਹਾਨੂੰ ਇਦਾਂ ਦੀਆਂ ਹੋਟਲ ਦੁਕਾਨਾਂ ਜਿਹੀਆਂ ਮਿਲ ਜਾਣਗੀਆਂ, ਤਾਂ ਸਾਹਮਣੇ ਤੁਸੀਂ ਲੇਕ ਦਾ ਇੰਜੋਏ ਕਰ ਸਕਦੇ ਹੋ। ਵੈਸੇ ਸਨਸੈਟ ਦੇਖਣ, ਕਿਸ਼ਤੀ ਦੇਖੋ ਕਿੰਨੀ ਘੈਂਟ ਚੱਲਦੀ ਆ। ਤਾਂ ਪੁੱਛਦੇ ਆ ਰੇਟ ਕੀ ਹੈ ਇਹਦਾ। 12:30 ਹੋ ਗਏ, ਸਵੇਰ ਦਾ ਆਪਾਂ ਕੁਝ ਨਹੀਂ ਖਾਧਾ ਵੈਸੇ। ਹੁਣ ਬ੍ਰੇਕਫਾਸਟ ਕਰਦੇ ਆ, ਉਸ ਤੋਂ ਬਾਅਦ ਦੇਖਦੇ ਆ ਅੱਗੇ ਕੀ ਬਣਦਾ। ਫਤਿਹ ਸਾਗਰ ਲੇਕ ਤੇ ਤੁਸੀਂ ਦੇਖ ਸਕਦੇ ਹੋ ਮੀਨੂ, ਪਰੌਂਠਾ ਵੀ 100 ਰੁਪਏ ਦਾ, ਪਲੇਨ ਮੈਗੀ 60 ਰੁਪਏ ਦੀ। ਬਈ ਖਾਣਾ ਪੀਣਾ ਬਹੁਤ ਸਾਰਾ ਮਹਿੰਗਾ ਹੈ। ਸਾਈਡ ਤੇ ਇੱਥੇ ਟੈਂਟ 'ਚ ਲੱਗੇ ਹੋਏ ਨੇ, ਇਹ ਧੁੱਪ ਤੋਂ ਲਾਏ ਹੋਏ ਨੇ ਸਾਰੇ, ਅੰਦਰ ਕੁਰਸੀਆਂ ਕਰਸੀਆਂ ਤੁਹਾਨੂੰ ਮਿਲ ਜਾਣਗੀਆਂ। ਵੈਸੇ ਟੈਂਪੂ ਇੱਥੇ ਬੜੇ ਆਰਾਮ ਨਾਲ ਆਉਂਦੇ ਆ। ਤਾਂ ਇੱਦਾਂ ਤੁਸੀਂ ਹੋਟਲਾਂ ਤੋਂ ਚੀਜ਼ਾਂ ਖਾ ਸਕਦੇ ਹੋ, ਤੁਰ ਤੱਕ ਤੁਹਾਨੂੰ ਫਾਸਟ ਫੂਡ ਦੀਆਂ ਦੁਕਾਨਾਂ ਮਿਲਣਗੀਆਂ ਇੱਥੇ।
ਜਾਮਨ ਆਈਸਕ੍ਰੀਮ, ਦੋ ਗੁਲਾਬ ਜਾਮਣਾ ਨਾਲ ਆਈਸਕ੍ਰੀਮ 80 ਰੁਪਏ ਦੀ ਦਿੱਤੀ ਯਾਰ ਉਹ। ਔਰ ਹਰੇਕ ਚੀਜ਼ ਮਹਿੰਗੀ ਆ ਯਾਰ, ਟੇਸਟੀ ਆ ਘੈਂਟ ਆ। ਆਹ ਦੋ ਟਿਕਟਾਂ ਮਿਲੀਆਂ ਨੇ ਬਈ ਆਪਾਂ ਨੂੰ, ਜਿਹੜੀ ਤੇਜ਼ ਚੱਲਦੀ ਆਪਾਂ ਉਹਦੀਆਂ ਲੈਤੀਆਂ ਨੇ ਦੋ ਟਿਕਟਾਂ। ਕਿੰਨੇ ਦੀਆਂ? 472 ਦੀਆਂ। 400 270 ਰੁਪਏ ਦੀ ਪਰ ਪਰਸਨ ਟਿਕਟ ਹੈ। ਲੈ ਵੀ ਇੱਥੇ ਤਿਆਰੀਆਂ ਨੇ ਫੁੱਲ, ਵੱਡੀਆਂ ਕਿਸ਼ਤੀਆਂ ਵੀ ਲੱਗੀਆਂ ਪਈਆਂ ਨੇ, ਮੋਟਰ ਕਿਸ਼ਤੀਆਂ ਵੀ ਲੱਗੀਆਂ ਪਈਆਂ ਨੇ। ਤਾਂ ਆਪਾਂ ਮੋਟਰ ਕਿਸ਼ਤੀ ਜਾਣਾ ਜੋ ਛੇਤੀ ਜਾ ਕੇ ਮੁੜਿਆ ਵੇ। ਵਾਓ ਯਾਰ, ਸਾਰੀਆਂ ਹੱਲੀ ਜਾਂਦੀਆਂ ਬਾਬੇ। ਇਹ ਦੇਖੋ, ਇਹ ਜਿਹੜਾ ਸਾਰਾ ਬਣਿਆ ਹੋਇਆ ਪਾਣੀ ਦੇ ਉੱਤੇ ਹੀ ਤੈਰਦਾ ਇਹ। ਇਹਦਾ ਪੁਆਇੰਟ ਬਣਿਆ ਹੋਇਆ ਕਿਸ਼ਤੀਆਂ ਦਾ, ਉਹ ਵੀ ਪਾਣੀ ਦੇ ਉੱਤੇ ਹੀ ਤੈਰਦਾ। ਆਈ ਲਵ FS। ਦੇਖੋ ਆ ਜਾਕਟਾਂ ਪਵਾਤੀਆਂ ਬਈ ਸਾਡੇ ਪਹਿਲਾਂ ਤਾਂ। ਹੁਣ ਇਦੋਂ ਬਾਅਦ ਆਪਣੀ ਰਾਈਡ ਸਟਾਰਟ ਹੁੰਦੀ ਆ ਕਿਸ਼ਤੀ ਦੀ। ਓਹੋ, ਕਿਉਂ ਕਿੰਦਰਾ ਸੈੱਟ ਆ ਪੂਰਾ ਸੈੱਟ ਆ। ਆ ਕਸੀ ਬਣੀ ਆ, ਕੰਮ ਹੋਣ ਜਾ ਰਿਹਾ ਸ਼ੁਰੂ। ਤਾਂ ਥੱਲੇ ਜੇ ਵਾਲੀ ਹੋਈ ਜਾਂਦੀ ਆ ਕਿਉਂਕਿ ਪਾਣੀ ਦਾ ਤੇਜ਼ ਚੱਲਦੀ ਹੈ। ਜੈਕਟਾਂ ਜੂਕਟਾਂ ਪਵਾਤੀਆਂ, ਸਾਡੇ ਓਕੇ ਦੀ ਰਿਪੋਰਟ ਕੰਮ ਕਰਤਾ। ਤਾਂ ਹੁਣ ਸਟਾਰਟ ਹੁੰਦੀ ਹੈ। ਲੈ ਵੀ ਹੱਥ ਉੱਤ ਪਾ ਕੇ ਰੱਖੀ ਯਾਰ, ਫੜ ਕੇ ਰੱਖੀ ਜ਼ਰੀਆ ਜਾ। ਇਹ ਦੇਖੋ ਬਾਬੇ, ਬੜਾ ਖਤਰਨਾਕ ਸੀਨ ਆ ਓਏ।
भैया और तेज हेलीकॉप्टर बना दो इसको।
ਫੋਨ ਹੀ ਨਾ ਡਿੱਗ ਜੇ ਪਾਣੀ ਦੇ ਵਿੱਚ।
भाई एक बार और आएंगे भाई, बैठ पाए।
ਬਾਬੇ ਸਵਾਦ ਓਏ, ਬੜਾ ਸਵਾਦ ਆਉਣਾ ਬਾਬੇ। ਆ ਕਿਆ ਜੀ ਨਜ਼ਾਰਾ ਦੇਖਿਓ ਵੀ ਕਿੰਨਾ ਆ ਰਿਹਾ। ਆ ਰਸਤਾ ਪਾਣੀ ਦੇਖੋ। ਵਾਓ ਯਾਰ, ਕਿਸ਼ਤੀ ਤੇਜ਼ ਬਾਹਲੀ ਚੱਲਦੀ ਆ, ਹਵਾ ਠੰਡੀ ਠੰਡੀ।
अभी तो मैंने बहुत बनाया।
ਓ
भाई ये तो कहते ना
ਓਹੋ ਓਏ, ਬਾਹਲੀ ਤੇਜ਼ ਸਿਸਟਮ ਆ ਬਾਬੇ। ਜਿਹੜੀ ਤੇਜ਼ ਰਾਈਡ ਚੱਲਦੀ ਆ ਨਾ ਇਹ ਚ ਫਤਿਹ ਸਾਗਰ ਲੇਕ ਦੇ ਵਿੱਚ, ਉਹ ਤੁਸੀਂ ਕਿਹੜਾ ਰਾਈਡ ਜ਼ਰੂਰ ਲੈ ਕੇ ਦੇਖਿਓ। ਜਿਹੜੀ ਹੋ ਜਾਂਦੀ ਹੈ ਤੇਜ਼, ਉਹੀ ਰਾਈਡ ਆਪਾਂ ਕੀਤੀ ਆ। ਪਰ ਵਿੱਚ ਜਾ ਕੇ ਨਾ ਇੰਨੀ ਠੰਡੀ ਠੰਡੀ ਹਵਾ ਲੱਗਦੀ ਹੈ ਬਾਬੇ, ਸਵਾਦ ਆਉਂਦਾ ਜਿਹੜਾ ਉਹ ਬਸ ਫਤਿਹ ਸਾਗਰ ਲੇਕ ਤੇ ਜਾ ਕੇ ਆਉਂਦਾ। ਮਾਰਕੀਟ ਬਹੁਤ ਵੱਡੀ ਹੈ, ਤੁਸੀਂ ਕੁਝ ਵੀ ਖਾਣਾ ਪੀਣਾ ਫਾਸਟ ਫੂਡ ਲੈ ਕੇ ਖਾ ਪੀ ਸਕਦੇ ਹੋ, ਕੁਝ ਵੀ ਪਰਚੇਜ ਕਰ ਸਕਦੇ ਹੋ। ਪਰ ਜਦੋਂ ਜਿਹੜਾ ਵੀ Rajasthan ਆਊਗਾ ਤਾਂ Udaipur Rajasthan ਦੇ ਵਿੱਚ Udaipur ਜੋ ਵੀ ਭਰਾ ਆ ਰਿਹਾ ਤਾਂ ਉਹ ਫਤਿਹ ਸਾਗਰ ਲੇਕ ਨੂੰ ਮਿਸ ਨਾ ਕਰਿਓ, ਤਾਂ ਇੰਜੋਏ ਕਰਿਓ ਪੂਰਾ। ਆਓ ਚੱਲਦੇ ਅੱਗੇ, ਹੁਣ ਆਪਾਂ ਮਾਊਂਟ ਆਬੂ ਨੂੰ ਜਾਣਾ। ਤਾਂ ਮਾਊਂਟ ਆਬੂ ਨੂੰ ਆਪਾਂ ਜਾਣਾ ਤਾਂ ਰਸਤੇ ਦੇ ਵਿੱਚ ਨਿਰੇ ਪਹਾੜ ਹੀ ਪਹਾੜ ਦੇਖਣ ਨੂੰ ਆਪਾਂ ਨੂੰ ਮਿਲੇ ਨੇ। ਤਾਂ ਇਹ ਰਸਤੇ ਦੇ ਵਿੱਚ ਇੱਕ ਢਾਬੇ ਤੇ ਖੜੇ ਆਪਾਂ, ਇਹਨਾਂ ਦਾ ਛੋਟਾ ਜਿਹਾ ਕੰਮ ਆ, ਮਿੱਟੀ ਦੇ ਗਾਗਰਾਂ ਨੇ, ਉਹਦੇ ਵਿੱਚ ਹੀ ਪਾਣੀ ਆ। ਉਹ ਸਾਹਮਣੇ ਤੁਸੀਂ ਦੇਖੋ ਆ ਗਾਗਰਾਂ ਨੇ, ਉਹ ਸਾਹਮਣੇ ਪੰਪ ਲੱਗਿਆ ਹੋਇਆ, ਤਾਂ ਇਸ ਵਿੱਚ ਹੀ ਰਿਹਾਇਸ਼ ਹੈ, ਤਾਂ ਵਿੱਚ ਹੀ ਇਹਨਾਂ ਦਾ ਢਾਬਾ ਬਣਿਆ ਹੋਇਆ, ਕਿਉਂਕਿ ਇੱਧਰ ਗਰੀਬੀ ਯਾਰ ਥੋੜ੍ਹੀ ਜ਼ਿਆਦਾ ਲੱਗਦੀ ਹੈ, ਬਸ ਉੱਦਾਂ ਦੀ ਲੋਕ ਆ। ਬਾਕੀ ਦੇਖੋ ਚਾਹ ਬਣ ਕੇ ਆ ਗਈ ਆਪਣੀ, ਚਾਹ ਪੀਂਦੇ ਆ।